ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਨੀ ਆਪਣੀ ਖੇਡ ਮਾਂ ਖੇਡ ਕੱਬਡੀ ਬਾਰੇ, ਜੋ ਆਪਣੀ ਖੇਡ ਆ ਮਾਂ ਖੇਡ ਕੱਬਡੀ, ਆਪਣੇ ਮਾਲਵੇ, ਦੁਆਬੇ, ਮਾਝੇ, ਪੁਆਧ, ਹਰਿਆਣੇ ਵਿੱਚ ਖੇਡੀ ਜਾਂਦੀ ਆ, ਕੈਨੇਡਾ, ਅਮਰੀਕਾ, ਸਾਰੇ ਦੇਸ਼ਾਂ ਵਿੱਚ ਖੇਡੀ ਜਾਂਦੀ ਆ, ਤੁਹਾਨੂੰ ਪਤਾ ਹੀ ਆ। ਤੇ ਤੁਹਾਨੂੰ ਪਤਾ ਹੀ ਆ ਕਿ ਪਲੇਅਰ ਕਿਵੇਂ ਤਿਆਰ ਹੁੰਦੇ ਆ। ਪਹਿਲਾਂ ਉਹ ਪਲੇਅਰ ਮਿਹਨਤ ਕਰਦਾ, ਖੁਰਾਕ ਖਾਂਦਾ, ਘਰ ਦੇ ਖੁਰਾਕ ਦਿੰਦੇ ਆ। ਖੁਰਾਕ ਤੁਹਾਨੂੰ ਪਤਾ ਵਾ ਕਿਤੇ ਮਾੜੀ ਮੋਟੀ ਨਹੀਂ ਹੈ ਕਿ ਖੁਰਾਕ ਵਧੀਆ ਖੁਰਾਕ, ਦੁੱਧ, ਦਹੀਂ, ਸਾਰਾ ਕੁਛ, ਸਪਲੀਮੈਂਟ ਆ ਜਾਂਦੇ ਆ, ਕਈ ਸਪਲੀਮੈਂਟ ਆ ਜਾਂਦੇ ਆ। ਫੇਰ ਜਾ ਕੇ ਲੱਖਾਂ ਰੁਪਈਆ ਲੱਗ ਕੇ ਪਲੇਅਰ ਤਿਆਰ ਹੁੰਦਾ ਵਾ। ਜਦੋਂ ਪਲੇਅਰ ਤਿਆਰ ਹੋਇਆ ਹੁੰਦਾ ਵਾ, ਜਦੋਂ ਉਹ ਟੂਰਨਾਮੈਂਟ ਖੇਡਦਾ ਵਾ ਤੇ ਜਦੋਂ ਉਹਦੇ ਕਿਸੇ ਟੂਰਨਾਮੈਂਟ ਤੇ ਸੱਟ ਫੇਟ ਲੱਗਦੀ ਆ, ਆਪਾਂ ਉਹਦੇ ਬਾਰੇ ਗੱਲ ਕਰਨੀ ਆ ਕਿ ਟੂਰਨਾਮੈਂਟ ਕਮੇਟੀ ਵਾਲਿਆਂ ਨੂੰ ਚਾਹੀਦਾ ਵਾ, ਜਿਹੜੇ ਪਿੰਡ ਉਹਦੇ ਪਲੇਅਰ ਦੇ ਸੱਟ ਵੱਜੀ ਹੁੰਦੀ ਆ, ਕਿ ਉਹਦੇ ਸੱਟ ਦਾ ਇਲਾਜ ਕਰਵਾਉਣ, ਸਾਰਾ ਇਲਾਜ ਚੱਕਣ, ਖਰਚਾ ਚੱਕਣ ਸਾਰਾ। ਕਿਉਂਕਿ ਕਮੇਟੀ, ਕਈ ਕਮੇਟੀਆਂ ਇੱਦਾਂ ਦੀਆਂ ਦੇਖੀਆਂ ਵਾ ਕਿ ਉਹ ਪੈਸੇ ਬਚਾਉਣ ਲੱਗ ਜਾਂਦੀਆਂ ਕਿ ਸਾਨੂੰ ਹੋ ਸਕਦਾ ਅਗਲੇ ਸਾਲ ਪੈਸੇ ਨਾ ਮਿਲਣ, ਕਿ ਸਾਨੂੰ ਪੈਸੇ ਇਕੱਠੇ ਨਾ ਕਰਨੇ ਪੈਣ। ਉਹ ਪਲੇਅਰ ਦੀ ਹੈਲਪ ਕਰਨੀ ਚਾਹੀਦੀ ਆ, ਕਿਉਂਕਿ ਪਲੇਅਰ ਨੇ ਇੰਨੀ ਖੁਰਾਕ ਖਾਧੀ ਹੁੰਦੀ ਆ, ਇੰਨਾ ਘਰ ਦੇ ਮਾਂ ਪਿਓ ਨੇ ਕਿੰਨੇ ਸੁਪਨੇ ਹੁੰਦੇ ਆ, ਪਲੇਅਰ ਦੇ ਸੁਪਨੇ ਹੁੰਦੇ ਆ। ਜਦੋਂ ਸੱਟ ਫੇਟ ਵੱਜਦੀ ਆ, ਪਲੇਅਰ ਦੇ ਸੁਪਨੇ ਟੁੱਟ ਜਾਂਦੇ ਆ ਕਿ ਨਵੇਂ ਸਿਰਿਓਂ ਸਟਾਰਟ ਸਟਾਰਟਿੰਗ ਕਰਨੀ ਕੱਬਡੀ 'ਚ ਬਹੁਤ ਔਖੀ ਆ, ਕਿਉਂਕਿ ਦੁੱਗਣੀ ਮਿਹਨਤ ਕਰਨੀ ਪੈਂਦੀ ਆ, ਜਿਹੜੇ ਮਸਲ ਤੇ ਸੱਟ ਵੱਜੀ ਆ ਉਹਨੂੰ ਤਕੜਾ ਕਰਨਾ। ਕਿਉਂਕਿ ਆਪਣੇ ਨਾਲ ਹੋਏ ਹੱਡੀਆਂ ਹੱਡ ਬੀਤੀ ਹੋਈ ਵੀ ਆ, ਕਈ ਸੱਟਾਂ ਵੱਜੀਆਂ, ਇਹ ਨਹੀਂ ਹੈ, ਕਈ ਸਾਲ ਹੋ ਗਏ ਖੇਡਦੇ ਨੂੰ, ਦੋ ਹਜ਼ਾਰ ਚਾਰ ਦਾ ਖੇਡਦੇ ਆ ਕੱਬਡੀ, ਵਜਨੀ ਕੱਬਡੀ ਖੇਡਦੇ ਆ, ਓਪਨ ਖੇਡਦੇ ਹਾਂ, ਦੋ ਹਜ਼ਾਰ ਚੌਦਾਂ ਤੋਂ ਕੱਬਡੀ ਖੇਡਦੇ ਆ। ਆ ਮੇਰੇ ਦੋ ਹਜ਼ਾਰ ਬਾਈ 'ਚ ਸੱਟ ਵੱਜੀ ਸੀ, ਦੋ ਸਾਲ ਹੋ ਗਏ, ਮਤਲਬ ਹਜੇ ਹੁਣ ਸਟਾਰਟਿੰਗ ਕਰੀ ਆ। ਵਿੱਚ ਪਿਛਲੇ ਸਾਲ ਵੀ ਮੈਚ ਖੇਡਿਆ, ਪਰ ਉਹ ਗੱਲ ਨਹੀਂ ਬਣੀ ਜਿਹੜੀ ਪਹਿਲਾਂ ਸੀਗੀ। ਹੁਣ ਨਵੇਂ ਸਿਰੋਂ ਸਟਾਰਟ ਕੀਤੀ ਆ, ਮਿਹਨਤ ਕਰਕੇ ਕੀਤੀ ਆ, ਮਿਹਨਤ ਕੀਤੀ ਆ। ਤੇ ਚਾਹੀਦਾ ਵਾ ਪਲੇਅਰਾਂ ਨੂੰ, ਕਮੇਟੀ ਨੂੰ ਚਾਹੀਦਾ ਵਾ ਕਿ ਹਾਂ ਵੀ ਪਲੇਅਰ ਦੀ ਹੈਲਪ ਕਰਨੀ ਚਾਹੀਦੀ ਆ। ਕਈ ਕਮੇਟੀਆਂ ਜਿਵੇਂ ਪੈਸੇ ਬਚਾ ਕੇ, ਤੁਸੀਂ ਪੈਸੇ ਤੁਹਾਨੂੰ ਫੇਰ ਇਕੱਠੇ ਹੋ ਜਾਣੇ ਆ, ਤੁਸੀਂ ਜੇ ਕਿਤੇ ਉਹ ਪਲੇਅਰ ਦੀ ਤੁਸੀਂ ਹੈਲਪ ਕਰੋਗੇ, ਕਿਉਂਕਿ ਤੁਹਾਡੇ ਪਿੰਡ ਖੇਡ ਕੇ ਖੇਡਣ ਆਇਆ ਇੱਕ ਮਹਿਮਾਨ ਆ, ਤੇ ਉਹਦੀ ਤੁਸੀਂ ਹੈਲਪ ਕਰੋ ਜਿੰਨਾ ਵੀ ਹੋ ਸਕਦਾ ਵਾ। ਫਿਰ ਪਲੇਅਰ ਨੂੰ ਕਿਰਾਏ ਪਿੱਛੇ ਜਾਣਾ ਪੈਂਦਾ, ਜਿਹੜੇ ਅੱਜ ਕੱਲ੍ਹ ਆਪਣੇ ਮਾਲਵੇ 'ਚ ਚੱਲਦਾ ਵਾ। ਫਿਰ ਕਹਿ ਦਿੰਦੇ ਮਾਲਵੇ ਦੀ ਕੱਬਡੀ ਪਿੱਛੇ ਕਿਉਂ ਜਾ ਰਹੀ ਆ। ਪਹਿਲਾਂ ਅੱਜ ਤੋਂ ਦੋ ਹਜ਼ਾਰ ਦਸ ਗਿਆਰਾਂ ਮੈਂ ਦੇਖਦਾ ਕਿ ਆਪਣੇ ਪਿੰਡ ਦੇ ਨੇੜੇ ਤੇੜੇ ਕਈ ਪਿੰਡ ਆ, ਸਾਰੇ ਪਿੰਡ ਦੀਆਂ ਟੀਮਾਂ ਹੀ ਬਹੁਤ ਤਕੜੀਆਂ ਹੁੰਦੀਆਂ ਸੀ। ਇਹਦਾ ਕੰਮ ਕਾਰਨ ਇਹ ਵੀ ਆ ਖਰਚਾ, ਮਤਲਬ ਪਲੇਅਰਾਂ ਨੂੰ ਖਰਚਾ ਨਹੀਂ ਮਿਲਦਾ ਗਾ। ਸ- ਜਦੋਂ ਸੱਟਾਂ ਫੇਟਾਂ ਵੱਜਦੀਆਂ ਉਦੋਂ ਨਹੀਂ ਕਮੇਟੀਆਂ ਸਾਥ ਦਿੰਦੀਆਂ ਹੈਗੀਆਂ। ਕਿਉਂ?
ਕਿਉਂਕਿ ਆਪਣੇ ਲੋਕ ਚਾਹੁੰਦੇ ਆ ਕਿ ਵਧੀਆ ਪਲੇਅਰ ਖੇਡਣ। ਇਹਦੇ 'ਚ ਕਾਰਨ ਇਹ ਆ, ਜਿਵੇਂ ਤਿੰਨ ਬਾਹਰੋਂ ਖੇਡ ਲਓ, ਤਿੰਨ ਬਾਹਰੋਂ 'ਚੋਂ ਪਤਾ ਹੀ ਆ ਤੁਹਾਨੂੰ ਪਲੇਅਰ ਜਿਹੜੇ ਨਵੇਂ ਨਵਿਆਂ ਨੂੰ ਕਿੱਥੇ ਮੌਕਾ ਮਿਲਣਾ, ਜਿਹੜੇ ਤਿੰਨ ਬਾਹਰਲੇ ਆਏ ਹੁੰਦੇ ਆ ਉਹ ਹੀ ਖੇਡ ਖੂਡ ਜਾਂਦੇ ਆ। ਪਿਓਰ ਪਿੰਡ ਵਾਰ ਚਾਹੀਦੀ ਆ, ਮਾਲਵੇ ਦੀ ਕਬੱਡੀ ਫੇਰ ਉੱਪਰ ਉੱਠੂਗੀ। ਆਪਣਾ ਮੇਨ ਮਕਸਦ ਆਹੀ ਆ ਕਿ ਆਪਾਂ ਜਿਹੜੀ ਗੱਲ ਕੀਤੀ ਆ ਕਿ ਪਲੇਅਰ ਦੇ ਸੱਟਾਂ ਫੇਟਾਂ ਦੀ, ਫਿਰ ਉਹ ਸਮਝੋ ਕਿ ਜਦੋਂ ਦੁਬਾਰੇ ਪਲੇਅਰ ਉਹ ਤਿਆਰ ਹੋਊਗਾ, ਜਿੰਨੀ ਨਹੀਂ ਉਹਦੀ ਸੱਟ ਤੇ ਖਰਚਾ ਹੋਇਆ ਵਾ, ਉਦੋਂ ਦੁੱਗਣਾ ਖਰਚਾ ਉਹਦੇ ਫਿਰ ਤਿਆਰ ਹੋਣ ਤੇ ਹੋ ਜਾਂਦਾ ਵਾ। ਜੇ ਲੱਖ ਰੁਪਈਆ ਲੱਗਿਆ ਸੱਟ ਤੇ, ਸਮਝ ਲਓ ਦੋ ਲੱਖ ਰੁਪਈਆ ਲੱਗੂਗਾ, ਫੇਰ ਉਹ ਪਲੇਅਰ ਉਸ ਥਾਂ ਤੇ ਆਊਗਾ। ਐਂ ਨਹੀਂ ਹੈਗਾ ਕਿ ਸੱਟ ਦਾ ਇਲਾਜ ਕਰਾਤਾ ਤੇ ਪਲੇਅਰ ਫੇਰ ਤਕੜਾ ਖੇਡ ਲੂਗਾ। ਕਿਉਂਕਿ ਮੇਰੇ ਵੀ ਆਪਦੇ ਆਪਰੇਸ਼ਨ ਹੋਏ ਵੇ ਆ, ਕਿਉਂਕਿ ਸੱਟਾਂ ਫੇਟਾਂ ਖਾਧੀਆਂ ਵਾ, ਸਾਰੇ ਹੱਡ ਪੈਰ ਐਂ ਹੋਇਆ ਪਿਆ ਵਾ। ਉਹ ਤਾਂ ਸੈੱਟ ਆ, ਤਕੜੇ ਸੈੱਟ, ਬਾਬੇ ਦੀ ਕਿਰਪਾ ਮਾਲਕ ਦੀ, ਐਤਕੀ ਖੇਡਾਂਗੇ, ਮਾਲਕ ਦੀ ਮਿਹਰ ਚਾਹੀਦੀ ਆ। ਮੇਰੇ ਕਾਫੀ ਦਿਨਾਂ ਤੋਂ ਇਹ ਚੀਜ਼ ਸੀਗੀ, ਆਪਣੇ ਪਿੰਡ ਵੀ ਇੱਕ ਪਲੇਅਰ ਦੇ ਸੱਟ ਵੱਜੀ ਸੀ, ਅਤੇ ਜਦੋਂ ਉਸ ਪਲੇਅਰ 'ਤੇ ਸੱਟ ਵੱਜੀ ਵਾ, ਕਮੇਟੀ ਨੇ ਵੀ ਚਲੋ ਕੁਛ ਕੁ ਪੈਸੇ ਦਿੱਤੇ ਆ, ਪਰ ਉਹਦੇ 'ਚ ਉਹਦਾ ਉਨਾ ਨਹੀਂ ਹੋਣਾ ਸੀਗਾ। ਬਾਕੀ ਪ ਲੋਕਾਂ ਤੋਂ ਪੈਸੇ ਇਕੱਠੇ ਕੀਤੇ। ਬਾਕੀ ਮੈਂ ਫਿਰ ਆਪਣੀ ਫੇਸਬੁੱਕ I D 'ਤੇ ਵੀ ਉਹ ਮੁੰਡੇ ਦਾ ਪਾਇਆ ਕਿ ਮੁੰਡੇ ਦੇ ਪਲੇਅਰ ਦਾ ਉਹਦਾ ਸਕੈਨਰ ਵਗੈਰਾ ਪਾਇਆ ਕਿ ਇਹਨੂੰ ਹੈਲਪ ਕਰੋ। ਕੁਛ ਕੁ ਵੀਰਾਂ ਨੇ ਹੈਲਪ ਉਹਦੀ ਕੀਤੀ ਵੀ ਆ। ਉੱਥੇ ਕਮੇਟੀ ਨੂੰ ਚਾਹੀਦਾ ਵਾ ਕਿ ਆਪਾਂ ਅਲੱਗ ਜਿੰਨੀ ਕੁ ਆਪਾਂ ਨੂੰ ਕਲੈਕਸ਼ਨ ਹੋਈ ਆ, ਐਂਟਰੀ ਫੀਸਾਂ ਤੋਂ ਹੋਈ ਆ ਜਾਂ ਕਿਸੇ ਪਾਸਿਓਂ ਵੀ ਹੋਈ ਆ, ਕਿ ਉਹ ਪਲੇਅਰ ਦੀ, ਰੱਬ ਨਾ ਕਰੇ ਕਿਸੇ ਦੇ ਸੱਟ ਫੇਟ ਵੱਜੇ, ਪਹਿਲਾਂ ਮਾਲਕ ਨਾ ਕਰੇ, ਕਿ ਉਸ ਪਲੇਅਰ ਦਾ ਇੰਨਾ ਕੁ ਹੌਸਲਾ ਹੋ ਜੇ ਸੱਟ ਫੇਟ ਵੱਜਣ ਤੋਂ ਥੋੜ੍ਹੇ ਟਾਈਮ ਬਾਅਦ ਉਹਨੂੰ ਇੰਨਾ ਹੋਵੇ ਕਿ ਹਾਂ ਵੀ ਮੇਰੀ ਲੋਕਾਂ ਨੇ ਬਹੁਤ ਹੈਲਪ ਕਰਤੀ। ਉਹਦੇ ਸੱਟ ਵੱਜਣ ਸਾਰ ਉਹਨੂੰ ਹੌਸਲਾ ਹੀ ਇੰਨਾ ਹੋ ਜਾਵੇ ਕਿ ਹਾਂ ਵੀ ਉਸਦੇ ਮਾਂ ਪਿਓ ਨਾ ਦੁਖੀ ਹੋਣ। ਕਈ ਵਾਰ ਅੱਜ ਕੱਲ੍ਹ ਪਲੇਅਰ ਖੇਡਦੇ ਆ ਗਰੀਬ ਘਰੋਂ ਬਹੁਤ ਆ, ਐਂ ਨਹੀਂ ਹੈਗਾ ਕਿ ਹਰੇਕ ਹੀ ਅਮੀਰ ਘਰੋਂ ਆ। ਜ਼ਿਆਦਾਤਰ ਨੱਬੇ ਤੋਂ ਵੀ ਮੈਨੂੰ ਲੱਗਦਾ ਪਚਾਨਵੇਂ ਪਰਸੈਂਟ ਲੋਕ ਖੇਡਣ ਵਾਲੇ ਮੁੰਡੇ ਗਰੀਬ ਘਰਾਂ ਤੋਂ ਹੀ ਆ। ਅਤੇ ਆਪਣਾ ਇੰਨਾ ਕੀ ਆਪਣੇ ਕਾਫੀ ਟਾਈਮ ਤੋਂ ਦਿਮਾਗ 'ਚ ਚੱਲ ਰਿਹਾ ਸੀ ਕਿ ਆਪਾਂ ਵੀਡੀਓ ਬਣਾ ਕੇ ਪਾਈਏ। ਅਤੇ ਇੱਥੇ ਕਮੈਂਟਰੀ ਵਾਲਿਆਂ ਨੂੰ ਵੀ ਚਾਹੀਦਾ ਵਾ। ਇੱਕ ਗੱਲ ਹੋਰ ਰਹਿ ਗਈ ਕਿ ਆਪਣੇ ਜਿਹੜੇ ਭਰਾ ਕਮੈਂਟਰੀ ਵਾਲੇ ਵੀ ਆ, ਉਹਨਾਂ ਨੂੰ ਇੱਦਾਂ ਬੋਲਣਾ ਚਾਹੀਦਾ ਆਪ ਆਪਾਂ ਕਿ ਪਲੇਅਰ ਦੀ ਹੈਲਪ ਕਰੋ। ਇੱਕ ਤਾਂ ਸੱਟ ਫੇਟ ਵੱਜਣ ਦਾ ਕਾਰਨ ਹਨੇਰਾ ਵੀ ਆ, ਸਭ ਤੋਂ ਵੱਧ ਹਨੇਰੇ 'ਚ ਸੱਟ ਵੱਜਦੀ, ਕਿਉਂਕਿ ਪਲੇਅਰ ਨੇ ਖਾਣਾ ਪੀਣਾ ਕੀ ਆ, ਉਹ ਖੇਡਣ 'ਚ ਬਿਜੀ ਹੋ ਜਾਂਦਾ। ਜੇ ਖਾਊਗਾ ਪੀਊਗਾ ਰੋਟੀ ਢਿੱਡ ਭਰ ਕੇ, ਅਗਲਾ ਮੈਚ ਹੋਊਗਾ, ਫਿਰ ਕਿੱਥੇ ਖੇਡਿਆ ਜਾਊਗਾ। ਅਤੇ ਅਗਲੇ ਜੇ ਇੱਕ ਪਲੇਅਰ ਨੇ ਕਿਸੇ ਨੇ ਰਾਤ ਨੂੰ ਸਮਝ ਲਓ ਬਾਰਾਂ ਵਜੇ ਟੂਰਨਾਮੈਂਟ ਸਮਾਪਤ ਹੋਇਆ, ਪਲੇਅਰ ਦੋ ਤਿੰਨ ਵਜੇ ਘਰੇ ਆਇਆ, ਚਾਰ ਵੱਜ ਗਏ ਸੌਂਦੇ ਕਰਦੇ ਨੂੰ, ਫਿਰ ਅਗਲੇ ਦਿਨ ਕਿਵੇਂ ਖੇਡੂਗਾ ਪਲੇਅਰ?
ਅਗਲੇ ਦਿਨ ਨਹੀਂ ਖੇਡਿਆ ਜਾਣਾ। ਜਿਵੇਂ ਕਮੈਂਟਰੀ ਵਾਲੇ ਬੋਲਦੇ ਰਹਿੰਦੇ ਆ ਕਿ ਪਲੇਅਰ ਦੁਖੀ ਕਰਦੇ ਆ ਜਾਂ ਲੇਟ ਪਹੁੰਚਦੇ ਆ, ਕਮੇਟੀਆਂ ਵਾਲੇ ਕਰ ਲੱਗਦੇ ਲੇਟ ਪਹੁੰਚਦੇ ਆ। ਲੇਟ ਪਹੁੰਚਣ ਦਾ ਕਾਰਨ ਹੀ ਹਨੇਰਾ ਵਾ, ਤੁਸੀਂ ਆਪ ਖੁਦ ਹੀ ਕਰ ਰਹੇ ਹੋ, ਕਿਉਂਕਿ ਕਈ ਵਾਰ ਸੱਤਰ ਪਝੱਤਰ ਦੇ ਮੈਚ ਹੀ ਦੋ ਤਿੰਨ ਵਜੇ ਸਮਾਪਤ ਹੁੰਦੇ ਆ, ਚਾਰ ਵਜੇ ਓਪਨ ਚੱਲਦੀ ਆ। ਤੁਸੀਂ ਦਸ ਵਜੇ ਗਿਆਰਾਂ ਵਜੇ ਓਪਨ ਸਟਾਰਟ ਕਰੋ, ਛੇ ਸੱਤ ਵਜੇ ਨੂੰ ਟੂਰਨਾਮੈਂਟ ਸਮਾਪਤ ਕਰੋ। ਸਾਰੇ ਰੈਫਰੀ, ਕਮੈਂਟਰੀ ਵਾਲੇ, ਸਾਰੇ ਜਿੰਨੇ ਵੀ ਆ ਉੱਥੇ ਕਈ ਕੰਮ ਕਰਨ ਵਾਲੇ ਵਿਚਾਰੇ ਬਾਬੇ ਆ ਜਿਹੜੇ ਪਾਣੀ ਪਿਆਉਣ ਵਾਲੇ, ਸਾਰੇ ਟਾਈਮ ਨਾਲ ਘਰੇ ਜਾਣ। ਤੇ ਆਪਣਾ ਇੰਨਾ ਕੀ ਕਹਿਣਾ ਸੀ, ਜੇ ਕਿਸੇ ਨੂੰ ਬੁਰਾ ਲੱਗਿਆ ਹੋਵੇ ਤੇ ਗਲਤੀ ਸੌਰੀ, ਮਾਫੀ ਚਾਹੁੰਦੇ ਆ, ਵੈਸੇ ਗਲਤ ਕਿਹਾ ਨਹੀਂ। ਮੇਰੀ ਇਸ ਵੀਡੀਓ ਨੂੰ ਆਪਣੇ ਵਿਊਜ਼ ਦਿਓ, ਲਾਈਕ ਤੇ ਕਮੈਂਟ ਕਰੋ, ਤੇ ਆਪਾਂ ਪਾਇਆ ਕਰਾਂਗੇ ਕਬੱਡੀ ਦੇ ਰਿਲੇਟਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।